ਠੀਕ ਹੈ ਜੀ ਗੁਰਦੀਪ ਸਿੰਘ।
ਹਾਂਜੀ।
ਤੁਹਾਡੀ ਇਨਕੁਆਇਰੀ ਦਾ ਕੰਮ ਹੋ ਗਿਆ।
ਠੀਕ ਹੈ ਜੀ।
ਤੇ ਕੱਲ ਨੂੰ ਤੁਹਾਨੂੰ ਅਸੀਂ ਫੋਨ ਕਰਾਂਗੇ, ਫਿਰ ਤੁਸੀਂ ਦੋਵੇਂ ਭਰਾ ਆ ਜਿਓ ਉੱਥੇ ਆਪਣੇ ਬੈਂਕ 'ਚ ਆ ਜਿਓ।
ਠੀਕ ਹੈ ਸਰ। ਠੀਕ ਹੈ।
ਠੀਕ ਹੈ, ਫਿਰ ਤੁਹਾਨੂੰ ਦੱਸ ਦਿਆਂਗੇ।
ਠੀਕ ਹੈ, ਚੰਗਾ ਜੀ।
ਠੀਕ ਹੈ ਜੀ। ਹਰਦੀਪ ਸਿੰਘ ਦੇ ਘਰਵਾਲੀ ਦੀ ਸਿਹਤ ਪੱਖੋਂ ਤਾਂ ਲੱਗਦੀ ਹੈ ਵੀ ਜਿਵੇਂ ਕੁਝ ਖਾਣ ਨੂੰ ਨਹੀਂ ਮਿਲਦਾ ਹੁੰਦਾ, ਤੇ ਗੁਰਦੀਪ ਸਿੰਘ ਦੇ ਘਰ ਵਾਲੀ ਪੂਰੀ ਨੂੰ ਐਂ ਲੱਗਦਾ ਜਿਵੇਂ ਚੰਗੀ ਖੁਰਾਕ ਖਾਂਦੀ ਹੈ, ਉਹਨੂੰ ਖਾਣ ਪੀਣ ਨੂੰ ਚੰਗਾ ਮਿਲਦਾ ਹੈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਗੁਰਦੀਪ ਸਿੰਘ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਤੁਹਾਡਾ ਲੋਨ ਪਾਸ ਹੋ ਗਿਆ।
ਹਾਂਜੀ, ਫਿਰ ਮੇਰਾ ਨਹੀਂ ਲੋਨ ਪਾਸ ਹੋਇਆ ਜੀ?
ਹਾਂਜੀ ਹਰਦੀਪ ਸਿੰਘ ਜੀ, ਤੁਹਾਡਾ ਲੋਨ ਨਹੀਂ ਜੀ ਪਾਸ ਹੋਇਆ, ਇਕੱਲੇ ਗੁਰਦੀਪ ਸਿੰਘ ਦਾ ਹੀ ਲੋਨ ਪਾਸ ਹੋਇਆ ਜੀ।
ਮੈਨੇਜਰ ਸਾਹਿਬ, ਕੀ ਗੱਲ, ਮੇਰੇ ਭਰਾ ਨੂੰ ਤਾਂ ਮੇਰੀ ਆਮਦਨ ਵੱਧ ਆ, ਫਿਰ ਮੇਰਾ ਲੋਨ ਕਿਉਂ ਨਹੀਂ ਪਾਸ ਹੋਇਆ ਜੀ?
ਦੇਖੋ ਹਰਦੀਪ ਸਿੰਘ, ਜਿਹੜੀ ਇਨਕੁਆਇਰੀ ਹੁੰਦੀ ਹੈ ਨਾ, ਇਹਦੇ ਚ ਅਸੀਂ ਸਾਰਾ ਕੁਝ ਮਾਲੂਮਾਤ ਕਰਨਾ ਹੁੰਦਾ ਹੈ, ਠੀਕ ਹੈ। ਇਨਕੁਆਇਰੀ ਚ ਅਸੀਂ ਇਹੀ ਦੇਖਿਆ ਹੈ ਵੀ ਤੁਹਾਡੀ ਘਰਵਾਲੀ ਜਦੋਂ ਪਾਣੀ ਫੜਾਉਣ ਆਈ ਸੀ, ਦੇਖਿਆ ਉਹ ਬਹੁਤ ਕਮਜ਼ੋਰ ਜੇ ਸਰੀਰ ਦੀ ਹੈ ਤੇ ਵੱਧ ਤੋਂ ਵੱਧ ਉਹਦਾ 40 42 ਕਿਲੋ weight ਹੋਣਾ ਜੀ। ਤੇ ਗੁਰਦੀਪ ਸਿੰਘ ਦੇ ਘਰ ਵਾਲੀ ਡਾਢੀ ਮੋਟੀ ਹੈ ਤੇ ਇਹਦਾ ਵਜ਼ਨ ਘੱਟੋ ਘੱਟ ਕੁਆਂਟਲ ਤੋਂ ਵੀ ਪਲੱਸ ਹੋਣਾ ਹੈ। ਇਸ ਕਰਕੇ ਜਿਹੜਾ ਲੋਨ ਹੈ ਉਹ ਗੁਰਦੀਪ ਸਿੰਘ ਨੂੰ ਦਿੱਤਾ ਜਾਊਗਾ ਜੀ, ਸੋਨੂੰ ਨਹੀਂ।
ਮੈਨੇਜਰ ਸਾਹਿਬ, ਆਹ ਕੀ ਗੱਲ ਹੋਈ? ਤੁਸੀਂ ਲੋਨ ਮੇਰੀ ਆਮਦਨ ਦੇਖ ਕੇ ਦੇਣਾ ਕਿ ਮੇਰੀ ਘਰ ਵਾਲੀ ਵੇਖ ਕੇ ਦੇਣਾ ਜੀ?
ਹਰਦੀਪ ਸਿੰਘ, ਇਸ ਤਰ੍ਹਾਂ ਨਹੀਂ ਹੁੰਦਾ। ਦੇਖੋ ਤੁਹਾਡੇ ਘਰ ਵਾਲੀ ਕਿੱਡੀ ਪਤਲੀ ਹੈ, ਇਹਦੇ ਘਰ ਵਾਲੀ ਡਾਢੀ ਮੋਟੀ ਹੈ। ਇਹ ਹਿਸਾਬ ਨਾਲ ਅਸੀਂ ਜੱਜਮੈਂਟ ਕਰੀ ਹੈ ਜੀ ਕਿ ਜੇਕਰ ਤੁਸੀਂ ਆਪਦੇ ਘਰ ਵਾਲੀ ਦਾ ਢਿੱਡ ਨਹੀਂ ਭਰ ਸਕਦੇ ਤੇ ਸਾਡੇ ਬੈਂਕ ਦੀਆਂ ਕਿਸ਼ਤਾਂ ਕਿੱਥੋਂ ਭਰ ਦਿਓਗੇ?
有人。